ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਦੋ ਵੈੜਾਂ ਸੇਲ ਨੇ, ਦਿਖਾਵਾਂਗੇ ਸੂਈਆਂ ਸਵਾਈਆਂ, ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਬਈ ਮੇਰਾ ਜਸਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਮੋਬਾਈਲ ਨੰਬਰ ਆਪਣਾ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ।
ਹਾਂਜੀ
ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਬਈ ਯਾਰ, ਇਹ ਦੂਜਾ ਸੂਆ ਵੈੜ ਸੂਈ ਆ ਬਈ, ਬੱਚੀ ਆ ਬਹੁਤ ਚੰਗੀ ਜਰਸੀ ਦੀ ਯਾਰ।
ਬੱਚਾ ਕੀ ਦੇਦਾ? ਮਗਰ ਜਰਸੀ ਦੀ ਆ ਗਈ ਬੱਚੀ ਹਨਾ, ਬੱਚੀ ਪੂਰੀ ਹੁੰਦੜ ਇਹ ਲਾ ਜਾਵਾਂ ਹਨਾ।
ਹਾਂ ਬਾਈ, ਦੇਖ ਕੱਦ ਕਾਠ ਵਾਲੀ ਬੱਚੀ ਆ, ਸੋਹਣੀ ਬੱਚੀ ਆ।
ਸੋ ਵੀਰੋ ਐਚ ਐਫ ਦੇ ਪੇਟੋਂ ਜਰਸੀ ਪੈਦਾ ਹੋਈ ਆ।
ਹਾਂ
ਤੇ ਕਦੋਂ ਦੀ ਸੂਈ ਵੀ ਆ ਇਹ?
ਬਈ, ਇਹਨੂੰ ਬਸ ਆਹੀ ਹੋਇਆ ਦੋ ਤਿੰਨ ਘੰਟੇ ਬੱਚੀ ਸੂਈ ਨੂੰ।
ਠੀਕ ਹੈ, ਤੇ ਜੇਰ ਜੂ ਡਾਨਾ ਕੰਮ।
ਹਾਂ ਬਾਈ ਯਾਰ, ਬਕਾਇਦਾ ਵੀਡੀਓ ਦੇਵਾਂਗੇ ਆਪਾਂ, ਸਾਰੇ ਕਾਸੇ ਦੀ ਪ੍ਰੂਫ ਦੇਵਾਂਗੇ
ਸੋ ਵੀਰੋ ਚਵਾਈ ਦੇਖੋ ਕਿਆ ਬਾਤ ਆ, ਮੋਟਾ ਮੋਟਾ ਚੋਣਾ ਤੇ ਵੀਰੇ ਚੋਣ ਚਵਾ ਦੀ ਜਮਾ ਨਰਮਾ ਹਨਾ।
ਬਾਈ ਯਾਰ, ਇੱਕ ਨੰਬਰ ਆ ਦੇਖੋ
ਠੀਕ ਹੈ, ਕਹਿੰਦਾ ਬਾ ਘਰੇ ਦੁੱਧ ਪੀਣ ਵਾਲੇ ਦਾ ਨਜ਼ਾਰੇਦਾਰ ਬਹਿੜਾ ਜਮਾ, ਹੱਥੀ ਚਵਾਈ ਵਾਲਾ ਥਾਣਾ ਹਨਾ।
ਜਮਾ ਲੈ
ਸੋ ਚੋਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਚੋਣ ਆ। ਦੁੱਧ ਦੀ ਗੱਲ ਕਰੀਏ ਆਪਾਂ, ਕਿੰਨਾ ਦੁੱਧ ਪਾ ਦੋਗੇ ਬਾ? ਓਕੇ ਆ ਜਮਾ।
ਬਾਈ, ਪਿਛਲੇ ਸੂਏ ਦਾ ਬਾਈ ਤੇਈ ਲੀਟਰ ਦੁੱਧ ਦਿੱਤਾ ਹੋਇਆ ਬੱਚੀ ਦਾ ਬਾਈ।
ਕਹਿੰਦਾ ਭਾਵੇਂ ਚੌਵੀ ਪੱਚੀ ਕਿਲੋ ਦੁੱਧ ਵਾਲੀ ਬੈੜ ਹੈਗੀ ਆ।
ਬਾਈ ਆਪਾਂ ਪੱਚੀ ਲੀਟਰ ਕਹਿ ਕੇ ਦੇਵਾਂਗੇ ਬੱਚੀ।
ਠੀਕ ਆ, ਮਗਰ ਜਰਸੀ ਬੱਚੀ ਹੈਗੀ, ਜੇਰ ਜੂ ਡਾਨਾ, ਧੋਰ ਦੀ ਬਾਹਰ ਨੂੰ।
ਹਾਂ
ਤੇ ਰੇਟ ਆਪਾਂ ਕੀ ਰੱਖਿਆ ਇਹਦਾ?
ਬਾਈ, ਲੈਣ ਦੇਣ ਵਾਲੀ
ਇੱਕ ਲੱਖ ਮਾਨਤਾਨ ਕਰ ਦਾਂਗੇ।
ਵੀਹ ਹਜ਼ਾਰ ਦੀ ਬੱਚੀ ਦੇ ਕਰ ਦਾਂਗੇ ਬਾਈ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਬੜੀ, ਤੋਰਾ ਵਗੈਰਾ ਚੈੱਕ ਕਰੋ, ਧਾਰਾ ਮਾਰ ਲਿਆ ਚੱਲ ਬੱਚੇ ਦਾ ਕਰਦੀ ਆ। ਤੇ ਮਗਰ ਜਿਹੜਾ ਬੱਚਾ ਅਣਮੁੱਲਾ ਜਰਸੀ ਬੱਚੀ ਆ ਗਈ ਤੇ ਕੱਦ ਕਾਠ ਬੜਾ ਓਕੇ ਆ,
ਦੇਖ ਕੱਦ ਕਾਠ ਵਾਲੀ ਬੱਚੀ ਆ ਬਾਈ, ਕੋਈ ਐ ਨਹੀਂ।
ਵੱਡੀ ਆ ਗਈ ਪੂਰੀ ਜਮਾ ਹਨਾ।
ਦੇਖ ਕੱਦ ਤੋਂ ਜੱਜਮੈਂਟ ਹੁੰਦੀ ਉਹ ਬੰਦੇ ਦੀ।
ਤੇ ਬਾਕੀ ਥਣ ਸੋਹਣਾ ਹੱਥੀ ਚਵਾਈ ਵਾਲਾ ਜਮਾ। ਸੋ ਥਣ ਦੇਖ ਸਕਦੇ ਹੋ ਨੇੜੇ ਤੋਂ, ਕਿਆ ਪਤਾ ਨਜ਼ਾਰੇਦਾਰ ਥਾਣਾ। ਤੇ ਜਿਹੜਾ ਇਹ ਥਾਣਾ ਮੰਨ ਕੇ ਚੱਲ ਵੀ ਘਰੇਲੂ ਦੁੱਧ ਪੀਣ ਦੇ ਮਕਸਦ ਚ ਆਉਂਦਾ ਜਮਾ ਹਨਾ।
ਹਾਂ ਬਈ ਹਾਂ
ਤੇ ਇੱਕ ਵੀ ਚੋਂ ਮਾਨਤਾਨ ਹੋ ਜਾਊਗਾ,
ਹਾਂ ਹੈ ਬਈ, ਹਾਂ ਕਰ ਦਾਂਗੇ
ਇੱਕ ਵੀ ਚੋਂ ਮਾਨਤਾਨ ਕਰ ਦਾਂਗੇ। ਜੇਰ ਧਾਰ ਸਾਰਾ ਕੁਝ ਓਕੇ ਆ ਹਨਾ।
ਕਰ ਦਾਂਗੇ। ਹਾਂ ਬਈ, ਠੰਡੀ ਸੀਲ ਆ ਬਾਕੀ ਜਿਹੜੀ ਮੇਨ ਆ।
ਠੀਕ ਹੈ, ਜਿਵੇਂ ਮਰਜ਼ੀ ਧਾਰਾ ਮਾਰ ਚਲੋ, ਕੋਈ ਦਿੱਕਤ ਨਹੀਂ ਹਨਾ।
ਹਾਂ ਬਾਕੀ ਨਾਲੇ ਬਾਈ ਇਹਦਾ ਬੋਲਾ ਕੱਢਿਆ ਹੋਗਾ ਚਾਰ ਲੀਟਰ।
ਠੀਕ ਹੈ, ਅੱਗੇ ਦੂਜੇ ਨੰਬਰ ਆਪਾਂ ਜਿਹੜੀ ਦੇਖੀ ਜਾਂਦੇ ਆ,
ਆਹ ਵੈੜ ਬਈ। ਹਾਂਜੀ,
ਇਹ ਆਪਣੀ ਕਦੋਂ ਸੂਈ ਵੀ ਆ?
ਇਹਨੂੰ ਬਾਈ ਹੋਵੇ ਚਾਰ ਪੰਜ ਦਿਨ ਸੂਈ ਨੂੰ।
ਠੀਕ ਹੈ, ਤੇ ਇਹ ਮੰਨ ਕੇ ਚੱਲ ਲੇਵਾ ਘਟਦੀ ਦਾ ਹੁਣ ਇਹਦਾ।
ਹਾਂਜੀ ਨਹੀਂ ਬਈ, ਚਵਾਈ ਕਰੀ ਵੀ ਹੈ ਤੇਰੇ ਮੂਹਰੇ ਕਰੀ ਇਹਦੇ।
ਠੀਕ ਆ, ਬਾਲਟੀ ਪਈ ਆ ਹਨਾ।
ਹਾਂ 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 ਹਾਂ, ਭੁਲੇਖੇ ਨਾਲ ਚੋਤੀ ਪਹਿਲਾਂ ਯਾਰ, ਮੈਂ ਹੈ ਨਹੀਂ ਸੀ ਘਰੇ।
ਠੀਕ ਆ, ਕਿਹੜਾ ਸਾਫ਼ ਕਰਤੀ ਉਹ ਬੰਦਿਆਂ ਨੇ ਆਪਣੇ ਭੁਲੇਖੇ ਨਾਲ ਚੋਤੀ ਹਨਾ ਪਹਿਲਾਂ। ਆ ਦੱਸਿਆ ਵੀਡੀਓ। ਬੱਚਾ ਇਹਦੇ ਮਗਰ ਕੀ ਆ?
ਬੱਚਾ ਬਈ ਯਾਰ ਇਹਦੇ ਮਗਰ ਵੀ।
ਨਾੜੂਆ ਜਮਾ ਨਾਲ ਆ ਹਨਾ।
ਹਾਂ, ਨਾੜੂਆ ਨਾਲ ਆ ਬਈ ਯਾਰ।
ਤੇ ਕਹਿੰਦਾ ਬਾਬਾ ਆ ਬਾਲਟੀ ਅੱਠ ਸਾਢੇ ਸੱਤ ਅੱਠ ਕਿਲੋ ਵਾਲੀ ਹੈਗੀ ਆ ਜਮਾ।
ਹਾਂ, ਸੋਲਾਂ ਲੀਟਰ ਬਾਈ ਦੁੱਧ ਤਿਆਰ ਆ, ਨੈਟ ਚੋਣ ਵਾਲਾ ਬਾਈ।
ਠੀਕ ਆ, ਪੰਦਰਾਂ ਲੀਟਰ ਕਹਿੰਦਾ ਬਾਬਾ ਜਮਾ ਨਿਬੜੂਗਾ।
ਹਾਂ, ਪੰਦਰਾਂ ਲੀਟਰ ਨਵੇੜ ਕੇ ਤੋਰੂ ਬਾਈ ਇੱਥੇ।
ਠੀਕ ਹੈ, ਇਹਦਾ ਮੁੱਲ ਕੀ ਰੱਖਿਆ ਆਪਾਂ?
ਬਾਈ ਲੈ ਠੰਡੀ ਚੀਜ਼ ਦੇਖ ਲੈ ਲੈ ਬੱਚੀ ਇਹਦੀ,
ਠੀਕ ਹੈ, ਨਿਆਣਾ ਪਾਉਣਾ ਪਾਉ ਨਹੀਂ ਪਾਉਣਾ ਕੋਈ ਦਿੱਕਤ ਨਹੀਂ।
ਕੋਈ ਚੱਕਰ ਹੀ ਨਹੀਂ ਬੈਠ ਨੂੰ ਯਾਰ।
ਇਹਦਾ ਆਪਾਂ ਰੇਟ ਕੀ ਰੱਖਿਆ?
ਇਹ ਤਿਹੱਤਰ ਹਜ਼ਾਰ ਦੀ ਦੇ ਦਾਂਗੇ ਬਾਈ।
ਤਿਹੱਤਰ ਹਜ਼ਾਰ ਦੀ ਮਾਨਤਾਨ ਕਰ ਦਾਂਗੇ।
ਹਾਂ ਕਰ ਦਾਂਗੇ।
ਤੋਰੀ ਬਾਹਰ ਨੂੰ। ਤੇ ਦੰਦੋ ਕਿਵੇਂ ਵੀਰੇ ਇਹ?
ਦੋ ਦੰਦ ਆ ਬਾਈ, ਪਲੂਣ।
ਠੀਕ ਹੈ, ਦੋ ਦੰਦ ਪਲੂਣ, ਪਹਿਲਾ ਸੂਆ ਸੂਈ ਸਵਾਈ।
ਹਾਂ
ਸੋ ਸਾਫ ਸੁਥਰੀ ਰਾਜੀ ਸਮੀ ਬੜੀ ਚਵਾਈ ਵੀਰ ਨੇ ਮੇਰੇ ਆਉਣ ਤੋਂ ਪਹਿਲਾਂ ਹੀ ਕਰਤੀ ਇਹਦੀ।
ਹਾਂ
ਤੇ ਬੰਦਿਆਂ ਨੇ ਕਿਉਂਕਿ ਫਾਰਮ ਦਾ ਕੰਮ ਆ ਵੀਰਾਂ ਦਾ, ਚਵਾਈ ਟਾਈਮ ਨਾਲ ਕਰ ਲੱਗਦੇ ਆ।
ਹਾਂ ਬਾਈ, ਪਹਿਲਾਂ ਮੈਂ ਵਪਾਰ ਵਾਲੇ ਪਾਸੇ ਚੋਦੇ ਨਾਲ ਫੇਰ ਉੱਧਰ ਜਾਂਦੇ ਆ ਚੋਣ।
ਹਾਂ, ਉਧਰ ਫਾਰਮ ਵਾਲਾ ਤੇ ਇੱਕ ਬੈਡ ਆਪਣੀ ਉਧਰ ਵਿਕਰੀ ਵਾਲੀ ਅੱਜ ਹਨਾ, ਉਹਦੀ ਆਪਾਂ ਲਹਿਦਾ ਵੀਡੀਓ ਕਵਰ ਕਰਦੇ ਆ, ਘਰੇਲੂ ਬੈਡ ਵੀਰ ਦੀ ਇੱਕ।
ਹਾਂ ਬਾਈ ਹਾਂ ਬਾਈ, ਇੱਕ ਆਪਣੇ ਫਾਰਮ ਦੀ ਵੈੜ ਆ ਬਹੁਤ ਚੰਗੀ ਵੱਡੀ।
ਠੀਕ ਹੈ, ਸੋ ਦੋ ਨਗ ਆਪਾਂ ਦਿਖਾਤੇ। ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਇਕਿਆਸੀ ਛੇ।
ਵੀਡੀਓ ਦੇਖਣ ਲਈ ਸਭ ਦਾ।